ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਵਸ਼ੀਕਰਨ ਸ਼ੈਤਾਨ ਦਾ ਮੰਤਰ ਬਹੁਤ ਹੀ ਖੌਫਨਾਕ ਤੇ ਭਿਆਨਕ, ਜਿਹਦਾ ਅਸਰ ਬਹੁਤ ਛੇਤੀ ਹੁੰਦਾ। ਮੰਤਰ ਨੰਬਰ ਦੋ ਸੌ ਇਕੱਤੀ, ਪੇਜ ਨੰਬਰ ਹੈਗਾ ਛੇ ਸੌ ਛੱਤੀ। ਤਾਂ ਦੋਸਤੋ, ਲਾਈਕ ਕਰ ਲਓ, ਸ਼ੇਅਰ ਕਰ ਦਿਓ ਜੇ ਚੰਗਾ ਲੱਗਾ, ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ। ਇਸ ਤਰ੍ਹਾਂ ਹੀ ਮੰਤਰ ਆਉਂਦੇ ਰਹਿਣਗੇ ਤੁਹਾਡੀ ਸਕਰੀਨ ਦੇ ਉੱਤੇ। ਮੰਤਰ ਹੈ: ਅਲਫ ਅਲੋਪ ਏਕ ਰਹਿਮਾਨ, ਸੁਨ ਸ਼ੈਤਾਨ ਮੇਰੀ ਸ਼ਕਲ ਬਨ, ਫਲਾਨੀ ਕੋ ਰਾਨ, ਨਾ ਰਾਨੇ ਤੋ ਤੇਰੀ ਮਾਂ ਬਹਿਨ ਕੀ ਤਿੰਨ ਸੌ ਤਿੰਨ ਤਲਾਕ। ਵਿਧੀ ਇਸ ਦੀ ਸੁਣ ਲਓ। ਇਸ ਮੰਤਰ ਦੀ ਵਿਧੀ ਪਿੱਛੇ ਲਿਖੀ ਗਈ ਹੈ ਛੇ ਸੌ ਬੱਤੀ ਨੰਬਰ ਪੇਜ ਤੇ। ਉੱਥੇ ਵੇਖੋ, ਬੇਸਣ ਦੇ ਦੀਵੇ ਵਾਲੀ ਤੇ ਕੀੜਿਆਂ ਦੇ ਖੂਨ ਵਾਲੀ ਚਾਰ ਬੱਤੀਆਂ ਜਿਹਦੇ 'ਚ ਰੱਖੀ ਦੀਆਂ। ਫਿਰ ਵੀ ਮੈਂ ਤੁਹਾਨੂੰ ਦਿਖਾ ਹੀ ਦਿੰਦਾ, ਛੇ ਸੌ ਬੱਤੀ ਪੇਜ ਤੇ ਇਹ ਲਿਖੀ ਹੋਈ ਹੈ ਵਿਧੀ। ਲੋ ਦੋਸਤੋ, ਇਹ ਵੀ ਨਜ਼ਰ ਮਾਰ ਹੀ ਲਓ, ਫਿਰ ਤੁਸੀਂ ਪੁੱਛਦੇ ਹੁੰਦੇ ਆ। ਆਹ ਅਲਫ ਗੁਰੂ ਗੁਫਤਾਰ ਰਹਿਮਾਨ ਜਾਗ ਜਾਗ ਰੇ ਅੱਲਾ ਦੀਨ ਸ਼ੈਤਾਨ, ਇਹ ਮੈਂ ਮੰਤਰ ਪਾਇਆ ਹੋਇਆ ਪਿਛਲੀ ਵੀਡੀਓ 'ਚ। ਇਸ ਮੰਤਰ ਦੀ ਸਿੱਧੀ ਕਰਨ ਵਾਸਤੇ ਇੱਕ ਅਲੱਗ ਕਮਰਾ ਚਾਹੀਦਾ ਜਿਸ ਵਿੱਚ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਤੁਸੀਂ ਇਕੱਲੇ ਹੀ ਉੱਥੇ ਸੱਤ ਦਿਨ ਰਹਿਣਾ ਹੈ, ਕਿਉਂਕਿ ਮੰਤਰ ਜਪ ਸੱਤ ਦਿਨ ਹੀ ਚੱਲੇਗਾ। ਸਿਰਫ ਸੱਤ ਦਿਨਾਂ ਵਿੱਚ ਹੀ ਵਸ਼ੀਕਰਨ ਹੋ ਜਾਂਦਾ ਹੈ। ਜਿਸ ਇਸਤਰੀ ਜਾਂ ਲੜਕੀ ਤੇ ਪ੍ਰਯੋਗ ਕਰੋਗੇ ਤਾਂ ਉਹ ਪ੍ਰਯੋਗਕਰਤਾ ਦੇ ਪਿੱਛੇ ਪਿੱਛੇ ਫਿਰੇ ਫਿਰੇਗੀ, ਹਮੇਸ਼ਾ ਲਈ ਉਸ ਦੇ ਵੱਸ ਰਹੇਗੀ। ਪਰ ਇਹ ਵਸ਼ੀਕਰਨ ਮੰਤਰ ਦੀ ਵਿਧੀ ਸੱਤ ਦਿਨਾਂ ਤੱਕ ਪੜ੍ਹਨਾ ਅਤੇ ਕਰਨਾ ਪਵੇਗਾ। ਇਹ ਕੰਮ ਕਰਨ ਲਈ ਇੱਕ ਚੌਮੁਖੀਆ ਦੀਵਾ ਲੈਣਾ ਤੁਸੀਂ, ਚੌਮੁਖਾ ਦੀਵਾ, ਦੀਵਾ ਬੇਸਣ ਦਾ ਬਣਾਉਣਾ ਵਾ ਤੁਸੀਂ। ਉਸ ਵਿੱਚ ਜਿਹੜੀਆਂ ਦੀਵੇ ਦੀਆਂ ਬੱਤੀਆਂ ਪਾਉਣੀਆਂ ਹਨ, ਉਹਨਾਂ ਨੂੰ ਕੀੜਿਆਂ ਦੇ ਖੂਨ ਦੇ ਵਿੱਚ ਤਰ ਕਰ ਲੈਣਾ। ਕੀੜੇ ਉਹ ਹੁੰਦੇ ਆ ਜਿਹੜੇ, ਕਈ ਕੀੜੇ ਵੀ ਪੁੱਛਦੇ ਹੋ ਕਿਹੜੇ ਹੁੰਦੇ ਆ, ਜਿਹੜੇ ਭੱਜਦੇ ਆ। ਚਾਰੇ ਬੱਤੀਆਂ ਫਿਰ ਉਸ ਵਿੱਚ ਸਰ੍ਹੋਂ ਦਾ ਤੇਲ ਭਰ ਕੇ ਜਗਾ ਲੈਣਾ। ਤੁਸੀਂ ਨਿਰਵਸਤਰ ਯਾਨੀ ਅਲਫ ਨੰਗੇ ਹੋ ਕੇ ਦੀਵਾ ਜਗਾਉਣਾ ਅਤੇ ਦੀਵੇ ਦੇ ਸਾਹਮਣੇ ਬੈਠਣਾ ਅਤੇ ਦੱਖਣ ਦਿਸ਼ਾ ਦੇ ਵੱਲ ਮੂੰਹ ਕਰਨਾ, ਜਪ ਕਰਨਾ ਦੱਖਣ ਦਿਸ਼ਾ ਵੱਲ। ਜਪ ਰੋਜ਼ ਇੱਕ ਸੌ ਅੱਠ ਵਾਰੀ ਕਰਨਾ। ਜਪ ਅੱਧੀ ਰਾਤ ਨੂੰ ਹੀ ਕਰਨਾ, ਨੰਗੇ ਹੋ ਕੇ ਕਰਨਾ, ਫਿਰ ਜਪ ਕਰਕੇ ਨੰਗੇ ਹੀ ਸੌਣਾ ਹੈ। ਭੋਗ ਪ੍ਰਸ਼ਾਦ ਸਿਰਫ ਉਹ ਵੀ ਭੁੰਨੇ ਹੋਏ ਜੌਆਂ ਦਾ ਇੱਕ ਕਟੋਰਾ ਭਰ ਕੇ ਰੱਖ ਲੈਣਾ। ਸੱਤ ਦਿਨ ਇਸੇ ਤਰ੍ਹਾਂ ਹੀ ਜੌਂ ਦਾ ਕਟੋਰਾ ਪਿਆ ਰਹਿਣ ਦੇਣਾ, ਬਦਲਣਾ ਨਹੀਂ। ਅਗਰ ਸ਼ੈਤਾਨ ਹਾਜ਼ਰ ਹੋ ਜਾਵੇ ਤਾਂ ਇਹ ਜੌਂ ਭੁੰਨੇ ਹੋਏ ਉਸ ਨੂੰ ਪੇਸ਼ ਕਰ ਦੇਣੇ ਆ। ਇਸੇ ਤਰ੍ਹਾਂ ਨਾਲ ਸੱਤ ਦਿਨ ਪਾਠ ਕਰਨਾ। ਜਿਸ ਦਾ ਨਾਮ ਲੈ ਕੇ ਤੁਸੀਂ ਜਪ ਕੀਤਾ ਹੈ, ਉਹ ਲੜਕੀ ਜਾਂ ਇਸਤਰੀ ਵਿਆਹੀ ਜਾਂ ਕੁਆਰੀ ਹੋਵੇ, ਤੁਹਾਡੇ ਪਿੱਛੇ ਪਿੱਛੇ ਫਿਰੇਗੀ, ਹਰ ਇੱਛਾ ਪੂਰੀ ਕਰੇਗੀ, ਪੈਰਾਂ ਦੀ ਦਾਸੀ ਬਣ ਜਾਵੇਗੀ, ਜੋ ਕਹੋਗੇ ਉਹੀ ਕਰੇਗੀ। ਬਹੁਤ ਹੀ ਭਿਆਨਕ ਵਸ਼ੀਕਰਨ ਹੈ, ਬਿਨਾਂ ਗੁਰੂ ਤੋਂ ਨਹੀਂ ਕਰਨਾ।
ਹਾਂ, ਇਹ ਵੀ ਜ਼ਰੂਰੀ ਹੈ ਕਿ ਬੱਤੀਆਂ ਨੂੰ ਆਪਣੀ ਉਂਗਲੀ ਦਾ ਖੂਨ ਵੀ ਲਗਾਉਣਾ, ਫਿਰ ਦੀਵੇ ਵਿੱਚ ਰੱਖ ਲੈਣੀ ਹੈ, ਠੀਕ ਹੈ। ਕੀੜਿਆਂ ਦਾ ਖੂਨ ਤੇ ਆਪਦੀ ਉਂਗਲੀ ਦਾ ਖੂਨ। ਨੋਟ, ਇਸ ਦੀਵੇ ਨੂੰ ਲੋਬਾਨ ਦੀ ਧੂਫ ਦੇਣੀ ਜ਼ਰੂਰੀ ਹੈ, ਫਿਰ ਸੌਣਾ ਜਾਂ ਲੋਬਾਨ ਦੀ ਧੂਫ ਜਗਾ ਕੇ ਹੀ ਰੱਖੋ ਆਪਦੇ ਕਮਰੇ 'ਚ। ਹਾਂ, ਸਵੇਰ ਕੱਪੜੇ ਤੁਸੀਂ ਪਹਿਨ ਸਕਦੇ ਹੋ। ਕੀੜਿਆਂ ਦਾ ਖੂਨ ਰੋਜ਼ ਦੀ ਰੋਜ਼ ਬੱਤੀਆਂ ਨੂੰ ਨਵਾਂ ਲਾਉਣਾ ਹੈ ਤੇ ਭਾਵੇਂ ਥੋੜ੍ਹਾ ਜਿਹਾ ਹੀ ਲੱਗੇ, ਪਰ ਵੈਸੇ ਤਰ ਕਰ ਲੈਣੀ ਚਾਹੀਦੀ ਹੈ ਪੂਰੀ ਦੀ ਪੂਰੀ ਬੱਤੀ, ਮਾੜਾ ਮਾੜਾ ਲੱਗੇ ਤੇ ਬਾਕੀ ਆਪਣਾ ਖੂਨ ਮਿਲਾ ਕੇ ਲਾਓ, ਠੀਕ ਹੈ ਜੀ। ਇਹ ਸੀ ਦੂਸਰਾ ਮੰਤਰ ਜਿਹੜਾ ਆਪਾਂ ਅੱਜ ਦਿੱਤਾ, ਠੀਕ ਹੈ। ਛੇ ਸੌ ਬੱਤੀ ਪੇਜ ਵਾਲੀ ਵਿਧੀ ਵੀ ਦੱਸਤੀ ਹੈ। ਦੋਸਤੋ, like, share, subscribe, thank you. ਆਪਾਂ ਇੱਕ ਗ੍ਰੰਥ ਬਣਾਇਆ, ਉਹ ਪੰਜ ਸੌ ਪੇਜ ਦਾ। ਇਹ ਦੇਖੋ, ਛੇ ਸੌ ਬੱਤੀ ਪੇਜ ਤੇ ਛੱਤੀ ਤੇ ਪਹੁੰਚ ਚੁੱਕੇ ਹਾਂ ਆਪਾਂ। ਇੱਥੋਂ ਤੱਕ ਪੰਜ ਸੌ ਪੇਜ ਦਾ ਗ੍ਰੰਥ ਬਣਿਆ ਜੀ। ਇੱਕ ਸੌ ਸੱਤਰ ਮੰਤਰ ਹੈ ਜਿਹਦੇ ਵਿੱਚ। ਇਹ ਤਾਂ ਹੋ ਗਏ ਨਾ ਦੋ ਸੌ ਇਕੱਤੀ, ਤੇ ਇੱਕ ਸੌ ਸੱਤਰ ਮੰਤਰ ਦਿੱਤੇ ਹੋਏ ਆ ਉਹਦੇ ਵਿੱਚ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿੱਥੋਂ ਤੱਕ ਹੈ। ਜਿਹਨੇ ਲੈਣਾ ਹੋਵੇ ਉਹ ਮੇਰੇ ਨਾਲ ਰਾਬਤਾ ਕਰ ਸਕਦਾ WhatsApp ਤੇ ਜਾਂ ਕਾਲਿੰਗ ਦੇ ਜ਼ਰੀਏ ਨਾਲ। ਇੱਥੋਂ ਤੱਕ ਪੰਜ ਸੌ ਪੇਜ ਦਾ ਗ੍ਰੰਥ ਬਣਾਇਆ, ਠੀਕ ਹੈ ਜੀ। ਹਾਂ, ਬਸ ਇਹਦੀ ਜਿਹੜੀ ਕਾਸਟ ਆ ਤੁਸੀਂ ਪੁੱਛਣੀ ਆ WhatsApp ਤੇ ਜਾਂ ਕਾਲ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ, ਵੀ ਕਿੰਨੇ ਦਾ ਦਿਓਗੇ। ਤੇ ਇਹ ਫੋਟੋ ਸਟੇਟ ਦੇ ਵਿੱਚ ਮਿਲੂਗਾ ਤੇ ਤੁਹਾਨੂੰ ਪਹਿਲਾਂ ਪੇਮੈਂਟ ਪਾਉਣੀ ਪਊਗੀ, ਫਿਰ ਆਪਦਾ ਐਡਰੈਸ ਦੇਣਾ ਪਊ, ਤੁਹਾਡੇ ਘਰ ਹੀ ਆ ਜਾਊਗਾ। ਜੇ ਕੋਈ ਆ ਕੇ ਲੈ ਕੇ ਜਾਣਾ ਚਾਹਵੇ ਤਾਂ ਇਹ ਮੇਰਾ ਐਡਰੈਸ ਆ, ਬਾਬਾ ਅਲੀ ਖਾਨ ਚਿਸ਼ਤੀ ਮੇਰਾ ਨਾਮ ਹੈ, ਨਿਜ਼ਾਮੀ ਚਿਸ਼ਤੀ ਦਰਬਾਰ, ਜੋ ਕੈਂਪ ਕੱਪੜਾ ਮਾਰਕੀਟ ਨਜ਼ਦੀਕ ਪਾਣੀ ਵਾਲੀ ਟੈਂਕੀ ਕੋਲ ਆ ਕੇ ਤੁਸੀਂ ਨਾਨਕ ਨਗਰੀ ਦੇ ਵਿੱਚ, ਨਾਨਕ ਨਗਰੀ ਸਾਡਾ ਮਹੱਲਾ, ਨਾਨਕ ਨਗਰੀ ਦੇ ਵਿੱਚ ਆ ਕੇ ਅਲੀ ਬਾਬੇ ਦਾ ਚਿਸ਼ਤੀ ਦਰਬਾਰ ਪੁੱਛ ਸਕਦੇ ਹੋ, ਨਾਨਕ ਨਗਰੀ 'ਚ ਹੈ। ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ ਮੇਰਾ ਫੋਨ ਨੰਬਰ ਹੈ। ਆਟੋ ਵਾਲੇ ਨੂੰ ਵੀ ਕਹੋਗੇ ਤਾਂ ਨਾਨਕ ਨਗਰੀ 'ਚ ਅਲੀ ਬਾਬੇ ਦੇ ਦਰਬਾਰ ਤੇ ਛੱਡਿਓ ਤੇ ਉਹ ਛੱਡ ਆਉਣਗੇ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ।